Channel Punjabi ਦੇ canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ, ਹੈਡਲਾਈਨਸ ਦੇ ਨਾਲ ਕਰਦੇ ਹਾਂ ਸ਼ੁਰੂਆਤ। ਪ੍ਰੀਮੀਅਰ ਡੇਵਿਡ ਈਬੀ ਦੇ ਵੱਲੋਂ ਨਵੀਂ ਕਮਿਊਨਿਟੀ ਐਡਵਾਈਜ਼ਰੀ ਕਮੇਟੀ ਦੇ ਚੇਅਰਮੈਨ ਦੀ ਕੀਤੀ ਗਈ ਚੋਣ। ਬ੍ਰਿਟਿਸ਼ ਕੋਲੰਬੀਆ ਦੀ ਸਰਕਾਰ ਦੇ ਵੱਲੋਂ ਬਜਟ ਦੇ ਵਿੱਚ ਲਗਾਏ ਜਾਣਗੇ ਵੱਡੇ ਕੱਟ, ਪ੍ਰੀਮੀਅਰ ਡੇਵਿਡ ਈਬੀ ਨੇ ਦਿੱਤਾ ਸੰਕੇਤ। ਪਬਲਿਕ ਸਰਵਿਸ ਦੀਆਂ ਜੌਬਸ ਤੇ ਹੋ ਸਕਦੇ ਨੇ ਕੱਟ। ਚਾਈਨੀਜ਼ ਈਵੀਜ਼ ਨੂੰ ਲੈ ਕੇ ਹਾਂ ਪੱਖੀ ਨਜ਼ਰੀਆ ਰੱਖਦੇ ਨੇ ਕੈਨੇਡੀਅਨ ਲੋਕ, ਪਰ ਜੌਬਸ ਨੂੰ ਲੈ ਕੇ ਵੀ ਚਿੰਤਤ। ਹੁਣ ਜਾਂਦੇ ਖਬਰਾਂ ਵਿਸਤਾਰ ਦੇ ਨਾਲ। ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਨੇ ਇੱਕ ਨਵੀਂ ਕਮਿਊਨਿਟੀ ਸਲਾਹਕਾਰ ਕਮੇਟੀ ਦੇ ਚੇਅਰਮੈਨ ਦਾ ਐਲਾਨ ਕੀਤਾ, ਜੋ ਕਿ B C ਦੀ ਐਕਸਟੋਰਸ਼ਨ ਟਾਸਕ ਫੋਰਸ ਦੇ ਨਾਲ ਕੰਮ ਕਰਨ ਦੇ ਲਈ ਬਣਾਈ ਗਈ ਹੈ। ਪ੍ਰੋਵਿੰਸ 'ਚ ਆਰਗੇਨਾਈਜ਼ਡ ਕ੍ਰਾਈਮ ਨਾਲ ਨਜਿੱਠਣ ਦੇ ਇੰਚਾਰਜ ਇੱਕ ਹਾਈ ਪ੍ਰੋਫਾਈਲ ਪੁਲਿਸਿੰਗ ਯੂਨਿਟ ਦੇ ਸਾਬਕਾ ਮੈਂਬਰ ਪੌਲ ਡਡਵਾਲ ਕਮੇਟੀ ਦੀ ਅਗਵਾਈ ਕਰਨਗੇ। ਪ੍ਰੀਮੀਅਰ ਈਬੀ ਨੇ ਕਿਹਾ ਕਿ ਉਹਨਾਂ ਕੋਲ ਬ੍ਰਿਟਿਸ਼ ਕੋਲੰਬੀਆ ਦੀ Combined Forces Special Enforcement Unit ਨਾਲ ਸਰਵਿਸ ਸਮੇਤ ਸਾਲਾਂ ਦਾ ਪੁਲਿਸਿੰਗ ਦਾ ਤਜਰਬਾ ਹੈ, ਜਿਨ੍ਹਾਂ ਆਖਿਆ ਕਿ ਪੌਲ ਜਾਣਦੇ ਨੇ ਕਿ ਕ੍ਰਾਈਮ ਨਾਲ ਕਿਵੇਂ ਮੁਕਾਬਲਾ ਕਰਨਾ ਤੇ ਕਮਿਊਨਿਟੀ ਨਾਲ ਕਿਵੇਂ ਜੁੜਨਾ ਹੈ ਅਤੇ ਇਸ ਲਈ ਚੁੱਕੇ ਜਾਣ ਵਾਲੇ ਕਦਮਾਂ ਦੀ ਅਗਵਾਈ ਉਹ ਕਰਨਗੇ। ਜਿਨ੍ਹਾਂ ਆਖਿਆ ਕਿ ਉਹਨਾਂ ਦੀ ਜ਼ਿੰਮੇਵਾਰੀ ਕਮਿਊਨਿਟੀ ਅਤੇ ਪੁਲਿਸ ਦਰਮਿਆਨ ਸਾਂਝ ਮਜ਼ਬੂਤ ਕਰਨਾ ਹੈ, ਤਾਂ ਜੋ ਐਕਸਟੋਰਸ਼ਨ ਕ੍ਰਾਈਮ ਨਾਲ ਲੜਨ ਲਈ ਕਦਮ ਚੁੱਕਿਆ ਜਾਵੇ। ਪ੍ਰੀਮੀਅਰ ਮੁਤਾਬਕ ਕ੍ਰਿਮੀਨਲਸ ਦੁਆਰਾ ਬਿਜ਼ਨੈਸਸ ਤੋਂ ਪੈਸੇ ਮੰਗਣ ਅਤੇ ਘਰਾਂ ਨੂੰ ਨਿਸ਼ਾਨਾ ਬਣਾਉਣ ਕਾਰਨ ਪੈਦਾ ਹੋਏ ਸੰਕਟ ਦਾ ਇਸ ਸਮੇਂ ਸਾਹਮਣਾ ਕਰ ਰਹੇ ਨੇ, ਜਿਸ ਵਿੱਚ ਉਹਨਾਂ ਕਿਹਾ ਕਿ ਸ਼ਾਇਦ ਤੁਸੀਂ ਵੀ ਪੀੜਤ ਹੋ ਸਕਦੇ ਹੋ ਜਾਂ ਕੋਈ ਅਜਿਹਾ ਪੀੜਤ ਹੋ ਸਕਦਾ ਜਿਸ ਵਿਅਕਤੀ ਨੂੰ ਤੁਸੀਂ ਜਾਣਦੇ ਹੋਵੋ ਅਤੇ ਉਹ ਇਸ ਦਾ ਸਾਹਮਣਾ ਕਰ ਰਿਹਾ ਹੋਵੇ, ਜਾਂ ਹੋ ਸਕਦਾ ਕਿ ਤੁਸੀਂ ਆਪਣੇ ਆਂਢ ਗੁਆਂਢ ਦੇ ਵਿੱਚ ਗੋਲੀਆਂ ਚੱਲਣ ਦੀ ਆਵਾਜ਼ ਸੁਣੀ ਹੋਵੇ। ਉਹਨਾਂ ਆਖਿਆ ਕਿ ਤਿੰਨ ਬੱਚਿਆਂ ਦੇ ਪਿਤਾ ਹੋਣ ਦੇ ਨਾਤੇ ਉਹ ਜਾਣਦੇ ਨੇ ਕਿ ਹਰ ਫੈਮਿਲੀ ਨੂੰ ਘਰ ਵਿੱਚ ਸੁਰੱਖਿਆ ਦੀ ਲੋੜ ਹੁੰਦੀ ਹੈ ਅਤੇ ਇਹ ਬੁਨਿਆਦੀ ਹੱਕ ਹੈ। ਜਿਨ੍ਹਾਂ ਲੋਕਾਂ ਨੂੰ ਧਮਕੀਆਂ ਮਿਲ ਰਹੀਆਂ ਨੇ, ਉਹਨਾਂ ਦੁਆਰਾ ਉਠਾਈਆਂ ਗਈਆਂ ਚਿੰਤਾਵਾਂ ਦਾ ਤੁਰੰਤ ਹੱਲ ਕੀਤਾ ਜਾਣਾ ਚਾਹੀਦਾ ਹੈ। ਕਮਿਊਨਿਟੀ ਮੈਂਬਰਾਂ ਦੁਆਰਾ ਦਿੱਤੀ ਗਈ ਜਾਣਕਾਰੀ ਜਾਂਚ ਵਿੱਚ ਤੁਰੰਤ ਸ਼ਾਮਲ ਹੋਣੀ ਚਾਹੀਦੀ ਹੈ। ਪਬਲਿਕ ਸੇਫਟੀ ਮਿਨਿਸਟਰ ਅਤੇ ਸੋਲਿਸਿਟਰ ਜਨਰਲ ਨੀਨਾ ਕ੍ਰੀਗਰ ਨੇ ਕਿਹਾ ਹੈ ਕਿ ਐਕਸਟੋਰਸ਼ਨ ਨੂੰ ਨਿਸ਼ਾਨਾ ਬਣਾਉਣ ਲਈ ਚੱਲ ਰਹੀਆਂ ਕਾਰਵਾਈਆਂ ਦਾ ਸਮਰਥਨ ਕਰਨ ਲਈ ਪ੍ਰੋਵਿੰਸ ਨੇ ਫੈਡਰਲ ਸਰਕਾਰ ਨੂੰ ਹੋਰ ਪੁਲਿਸ ਅਧਿਕਾਰੀਆਂ ਤੇ ਹੈਲੀਕਾਪਟਰ ਸਹਾਇਤਾ ਵਧਾਉਣ ਦੇ ਲਈ ਸਫਲ ਲੌਬਿੰਗ ਕੀਤੀ ਹੈ ਅਤੇ ਆਉਣ ਵਾਲੇ ਹਫ਼ਤਿਆਂ 'ਚ ਕੈਨੇਡਾ ਦੇ ਵੱਖ-ਵੱਖ ਰੀਜਨਲ ਪੁਲਿਸ ਚੀਫਸ ਦੀ ਮੀਟਿੰਗ ਸਰੀ ਵਿੱਚ ਹੋਏਗੀ ਅਤੇ ਪ੍ਰੋਵਿੰਸ਼ੀਅਲ ਸਰਕਾਰ ਅਜਿਹੇ ਕ੍ਰਿਮੀਨਲਸ ਦੇ ਅਸਾਈਲਮ ਅਪਲਾਈ ਕਰਨ ਦੇ ਰਸਤੇ ਨੂੰ ਬੰਦ ਕਰਨ ਦੇ ਲਈ ਵੀ ਆਟਵਾ ਦੇ ਨਾਲ ਗੱਲਬਾਤ ਕਰ ਰਹੀ ਹੈ। ਸਰੀ ਪੁਲਿਸ ਸਰਵਿਸ ਚੀਫ ਨੋਰਮ ਲਿਪੰਸਕੀ ਨੇ ਇਹਨਾਂ ਕਦਮਾਂ ਦਾ ਸਵਾਗਤ ਕੀਤਾ ਹੈ, ਕਿਉਂਕਿ ਇਸ ਸਾਲ ਪੰਤਾਲੀ ਤੋਂ ਜ਼ਿਆਦਾ ਐਕਸਟੋਰਸ਼ਨ ਦੇ ਮਾਮਲੇ ਸਰੀ ਵਿੱਚ ਸਾਹਮਣੇ ਆ ਚੁੱਕੇ ਨੇ ਅਤੇ ਪਿਛਲੇ ਸਮੇਂ ਦੌਰਾਨ ਜਿਸ ਢੰਗ ਦੇ ਨਾਲ ਬਿਜ਼ਨੈਸਸ ਅਤੇ ਘਰਾਂ ਨੂੰ ਗੋਲੀ ਦੇ ਨਾਲ ਨਿਸ਼ਾਨਾ ਬਣਾਇਆ ਗਿਆ, ਉਸ ਨਾਲ ਸਾਊਥ ਏਸ਼ੀਅਨ ਬਿਜ਼ਨਸਮੈਨਾਂ ਦੇ ਵਿੱਚ ਇੱਕ ਚਿੰਤਾ ਅਤੇ ਖੌਫ ਦਾ ਮਾਹੌਲ ਹੈ। ਬੇਸ਼ੱਕ ਪ੍ਰੋਵਿੰਸ਼ੀਅਲ ਸਰਕਾਰ ਨੇ ਪਹਿਲਾਂ ਟਾਸਕ ਫੋਰਸ ਬਣਾਈ ਸੀ ਅਤੇ ਸਿਟੀ ਆਫ ਸਰੀ ਦੇ ਵੱਲੋਂ ਵੀ ਇਸ ਨੂੰ ਪਬਲਿਕ ਸੇਫਟੀ ਦੇ ਲਈ ਐਮਰਜੈਂਸੀ ਐਲਾਨਣ ਦੀ ਮੰਗ ਫੈਡਰਲ ਸਰਕਾਰ ਤੇ ਕੀਤੀ ਗਈ ਹੈ, ਪਰ ਹੁਣ ਇਸ ਨਵੀਂ ਕਮਿਊਨੀਕੇਸ਼ਨ ਦੇ ਰਾਹ ਦੇ ਰਾਹੀਂ ਪੁਲਿਸ ਅਤੇ ਲੋਕਾਂ ਦੇ ਦਰਮਿਆਨ ਜਾਣਕਾਰੀ ਨੂੰ ਲੈ ਕੇ ਟਰਾਂਸਪੇਰੈਂਸੀ ਆਏਗੀ ਅਤੇ ਪੁਲਿਸ ਕੋਲ ਵੱਧ ਜਾਣਕਾਰੀ ਵੀ ਵੱਧ ਪਹੁੰਚ ਸਕਦੀ ਹੈ, ਕਿਉਂਕਿ ਪਿਛਲੇ ਸਮੇਂ ਤੋਂ ਪੁਲਿਸ ਆਫੀਸਰਸ ਕਮਿਊਨਿਟੀ ਤੋਂ ਸਹਾਇਤਾ ਮੰਗ ਰਹੇ ਨੇ ਕਿ ਜੇਕਰ ਕਿਸੇ ਨੂੰ ਕੋਈ ਇਸ ਢੰਗ ਦੀ ਸ਼ੱਕੀ ਐਕਟੀਵਿਟੀ ਦਿਖਦੀ ਹੈ ਤਾਂ ਪੁਲਿਸ ਨਾਲ ਤੁਰੰਤ ਸੰਪਰਕ ਕੀਤਾ ਜਾਵੇ। ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਅਮਰੀਕਾ ਦੇ ਨਾਲ ਚੱਲ ਰਹੀ ਟੈਰਿਫ ਵਾਰ ਦੇ ਦੌਰਾਨ ਚੀਨ ਦੇ ਨਾਲ ਟੈਰਿਫ ਵਾਰ ਖਤਮ ਕਰਨ ਦੇ ਲਈ ਚੀਨ ਵਿਜ਼ਿਟ ਕੀਤਾ ਗਿਆ ਸੀ, ਜਿੱਥੇ ਉਹਨਾਂ ਹਾਈ ਅਫੀਸ਼ੀਅਲਸ ਦੇ ਨਾਲ ਨਾਲ ਚੀਨ ਦੇ ਰਾਸ਼ਟਰਪਤੀ ਸ਼ੀ ਜਿਨਪਿੰਗ ਦੇ ਨਾਲ ਵੀ ਮੁਲਾਕਾਤ ਕੀਤੀ ਸੀ। ਇਸ ਮੀਟਿੰਗ ਦੇ ਦੌਰਾਨ ਕੈਨੇਡਾ ਦੇ ਵੱਲੋਂ ਚਾਈਨੀਜ਼ ਈਵੀਜ਼ ਦੇ ਉੱਪਰ ਟੈਰਿਫ ਘਟਾਏ ਗਏ ਅਤੇ ਹਰ ਸਾਲ ਉਣੰਜਾ ਹਜ਼ਾਰ ਚਾਈਨੀਜ਼ ਈਵੀਜ਼ ਕੈਨੇਡਾ ਦੇ ਵਿੱਚ ਘੱਟ ਟੈਰਿਫ ਤੇ ਆਉਣਗੀਆਂ ਅਤੇ ਨਾਲੋਂ ਨਾਲ ਇਸ ਦੇ ਬਦਲੇ 'ਚ ਚੀਨ ਵੱਲੋਂ ਕੈਨੇਡੀਅਨ ਕੈਨੋਲਾ ਪ੍ਰੋਡਕਟ, ਸੀ ਫੂਡਸ ਦੇ ਉੱਪਰ ਲੱਗੇ ਟੈਰਿਫ ਹਟਾਏ ਜਾਣਗੇ। ਇਸ ਡੀਲ ਨੂੰ ਲੈ ਕੇ ਜਿੱਥੇ ਚੰਗੀ ਫੀਡਬੈਕ ਸਸਕੈਚਵਨ ਤੋਂ ਆ ਰਹੀ ਹੈ, ਉੱਥੇ ਓਨਟਾਰੀਓ ਦੇ ਵਿੱਚ ਆਟੋ ਵਰਕਰਸ ਇਸ ਡੀਲ ਤੋਂ ਲੈ ਕੇ ਚਿੰਤਤ ਨੇ। ਪਰ ਇਹ ਮੰਨਿਆ ਜਾ ਰਿਹਾ ਕਿ ਚਾਈਨੀਜ਼ ਈਵੀਜ਼ ਸਸਤੀਆਂ ਨੇ, ਇਸ ਕਰਕੇ ਉਹ ਕੈਨੇਡੀਅਨ ਆਟੋ ਸੈਕਟਰ ਨੂੰ ਹਿੱਟ ਕਰ ਸਕਦੀਆਂ ਨੇ, ਜਿਸ ਦੇ ਨਾਲ ਹਜ਼ਾਰਾਂ ਜੌਬਸ ਖਤਰੇ 'ਚ ਪੈ ਸਕਦੀਆਂ ਨੇ। ਓਨਟਾਰੀਓ ਦੇ ਪ੍ਰੀਮੀਅਰ ਡੱਗ ਫੋਰਡ ਵੀ ਇਸ ਨੂੰ ਲੈ ਕੇ ਆਪਣੀ ਨਾਰਾਜ਼ਗੀ ਜ਼ਾਹਿਰ ਕਰ ਚੁੱਕੇ ਨੇ। ਪਰ ਲੇਜ਼ਰ ਵੱਲੋਂ ਇੱਕ ਸਰਵੇ ਕੀਤਾ ਗਿਆ, ਜਿਸ ਤਹਿਤ ਇਹ ਜਾਣਨ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਆਖਰਕਾਰ ਕੈਨੇਡੀਅਨਸ ਇਹਨਾਂ ਚਾਈਨੀਜ਼ ਈਵੀਜ਼ ਬਾਰੇ ਕੀ ਸੋਚਦੇ ਨੇ। ਲੇਜ਼ਰ ਦੇ ਸਰਵੇ 'ਚ ਸੌ ਚੋਂ ਇਕਾਹਠ ਕੈਨੇਡੀਅਨਸ ਦੇ ਵੱਲੋਂ ਇਸ ਪੱਖੀ ਹਾਂ ਪੱਖੀ ਰਿਸਪੌਂਸ ਦਿੱਤਾ ਗਿਆ ਤੇ ਕਿਊਬਿਕ ਦੇ ਵਿੱਚ ਸਭ ਤੋਂ ਵੱਧ ਲੋਕਾਂ ਦੇ ਵੱਲੋਂ ਇਸ ਫੈਸਲੇ ਦਾ ਸਮਰਥਨ ਕੀਤਾ ਗਿਆ। ਸੌ ਚੋਂ ਬਹੱਤਰ ਕਿਊਬਿਕ ਦੇ ਵਾਸੀ ਇਸ ਦੇ ਨਾਲ ਸਹਿਮਤੀ ਪ੍ਰਗਟਾਉਂਦੇ ਨੇ ਅਤੇ ਬਜ਼ੁਰਗ ਕੈਨੇਡੀਅਨਸ ਇਸ ਦਾ ਜ਼ਿਆਦਾ ਸਵਾਗਤ ਕਰ ਰਹੇ ਨੇ। ਪਰ ਬਹੁਤਿਆਂ ਦਾ ਇਹ ਵੀ ਕਹਿਣਾ ਸੀ ਕਿ ਉਹਨਾਂ ਨੂੰ ਨਹੀਂ ਪਤਾ ਕਿ ਕਿਸ ਢੰਗ ਦੀ ਡੀਲ ਹੋਈ ਹੈ ਤੇ ਇਸ ਦੇ ਕੀ ਇੰਪੈਕਟ ਪੈਣਗੇ। ਪਰ ਜਿੱਥੇ ਕੈਨੇਡੀਅਨਸ ਚਾਈਨੀਜ਼ ਈਵੀਜ਼ ਦਾ ਸਵਾਗਤ ਕਰ ਰਹੇ ਨੇ, ਉੱਥੇ ਹੀ ਪਝੱਤਰ ਫੀਸਦੀ ਦੇ ਵੱਲੋਂ ਇਹ ਚਿੰਤਾ ਵੀ ਪ੍ਰਗਟਾਈ ਗਈ ਹੈ ਕਿ ਚਾਈਨੀਜ਼ ਕਾਰਾਂ ਕੀ ਵਧੀਆ ਹੋਣਗੀਆਂ, ਲੰਮੀਆਂ ਚੱਲਣਗੀਆਂ, ਇਸ ਨੂੰ ਲੈ ਕੇ ਵੀ ਚਿੰਤਾ ਬਣੀ ਹੋਈ ਹੈ ਤੇ ਨਾਲੋਂ ਨਾਲ ਕੈਨੇਡੀਅਨ ਆਟੋ ਸੈਕਟਰ ਦੀਆਂ ਜੌਬਸ ਨੂੰ ਲੈ ਕੇ ਵੀ ਕੈਨੇਡੀਅਨਸ ਚਿੰਤਤ ਦਿਖਾਈ ਦੇ ਰਹੇ ਨੇ। ਪਰ ਓਵਰਆਲ ਇਸ ਸਰਵੇ ਦੇ ਵਿੱਚ ਲੋਕਾਂ ਦੇ ਵੱਲੋਂ ਚੀਨ ਦੀਆਂ ਈਵੀਜ਼ ਦੀ ਸਵਾਗਤ ਕਰਨ ਦੀ ਗੱਲ ਆਖੀ ਗਈ ਹੈ, ਕਿਉਂਕਿ ਕੈਨੇਡਾ ਦਾ ਆਟੋ ਸੈਕਟਰ ਪਿਛਲੇ ਸਮੇਂ ਤੋਂ ਕਈ ਪ੍ਰਕਾਰ ਦੀਆਂ ਸਮੱਸਿਆਵਾਂ ਦਾ ਸਾਹਮਣਾ ਕਰ ਰਿਹਾ ਹੈ। ਖਾਸ ਕਰ ਹੁਣ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਜਿਸ ਢੰਗ ਦੇ ਨਾਲ ਕੈਨੇਡਾ 'ਚ ਅਸੈਂਬਲ ਹੋਈਆਂ ਕਾਰਾਂ ਅਤੇ ਪਾਰਟਸ ਦੇ ਉੱਪਰ ਟੈਰਿਫ ਲਗਾਏ ਗਏ ਨੇ, ਉਸ ਤੋਂ ਬਾਅਦ ਇੱਥੋਂ ਦੀ ਆਟੋ ਇੰਡਸਟਰੀ ਦੇ ਵਿੱਚ ਹਜ਼ਾਰਾਂ ਜੌਬਸ ਜਾਣ ਦਾ ਖਤਰਾ ਬਣਿਆ ਹੋਇਆ, ਕਿਉਂਕਿ ਪਿਛਲੇ ਫਰਾਈਡੇ ਔਸ਼ਵਾ ਦੇ ਵਿੱਚ ਜੀਐਮ ਪਲਾਂਟ ਦੇ ਵਿੱਚ ਵਰਕਰਸ ਕੋਲੇ ਕੰਮ ਨਹੀਂ ਸੀ ਅਤੇ ਉਸ ਸਮੇਂ ਯੂਨੀਅਨ ਵੱਲੋਂ ਇਹ ਬਿਆਨ ਦਿੱਤਾ ਗਿਆ ਸੀ ਕਿ ਜੀਐਮ ਅਮਰੀਕਾ ਦੇ ਵਿੱਚ ਆਪਣਾ ਪਲਾਂਟ ਸ਼ਿਫਟ ਕਰ ਰਹੀ ਹੈ ਅਤੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਵੀ ਪਿਛਲੇ ਵੀਰਵਾਰ ਇਹ ਬਿਆਨ ਦਿੱਤਾ ਸੀ ਕਿ ਆਟੋ ਸੈਕਟਰ ਦੀਆਂ ਕੰਪਨੀਆਂ ਅਮਰੀਕਾ ਦੇ ਵਿੱਚ ਵਾਪਸ ਆ ਰਹੀਆਂ ਨੇ, ਕਿਉਂਕਿ ਕੈਨੇਡਾ ਅਤੇ ਮੈਕਸੀਕੋ ਹੁਣ ਉਹਨਾਂ ਦੇ ਲਈ ਰਿਲਾਇਬਲ ਮਾਰਕੀਟ ਨਹੀਂ ਰਹੇ ਨੇ, ਭਾਵ ਕਿ ਹੁਣ ਆਟੋ ਮੈਨੂਫੈਕਚਰਿੰਗ ਅਮਰੀਕਾ ਦੇ ਵਿੱਚ ਹੋਏਗੀ। ਪਰ ਚੀਨੀ ਕਾਰਾਂ ਦਾ ਕਿਸ ਢੰਗ ਦਾ ਇੰਪੈਕਟ ਮਾਰਕੀਟ ਤੇ ਹੋਏਗਾ, ਆਉਣ ਵਾਲੇ ਸਮੇਂ 'ਚ ਜ਼ਰੂਰ ਦੇਖਿਆ ਜਾਏਗਾ।
ਪਿਛਲੇ ਸਮੇਂ ਦੌਰਾਨ ਇਕਨੋਮੀ ਦੇ ਵਿੱਚ ਜ਼ਿਆਦਾ ਗਰੋਥ ਨਾ ਹੋਣਾ ਅਤੇ ਇਹ ਸਭ ਤੋਂ ਵੱਡੇ ਟ੍ਰੇਡਿੰਗ ਪਾਰਟਨਰ ਅਮਰੀਕਾ ਦੇ ਨਾਲ ਟੈਰਿਫ ਵਾਰ ਦੇ ਚਲਦਿਆਂ ਕੈਨੇਡਾ ਦੀ ਇਕਨੋਮਿਕ ਗਰੋਥ ਵੀ ਸਲੋ ਹੋਈ ਹੈ ਤੇ ਇਸ ਦਾ ਅਸਰ ਬ੍ਰਿਟਿਸ਼ ਕੋਲੰਬੀਆ ਦੇ ਉੱਪਰ ਵੀ ਨਜ਼ਰ ਆ ਰਿਹਾ ਹੈ, ਕਿਉਂਕਿ ਬ੍ਰਿਟਿਸ਼ ਕੋਲੰਬੀਆ ਦੀ ਲੰਬਰ ਇੰਡਸਟਰੀ ਵੀ ਇਸ ਟੈਰਿਫਸ ਬੋਝ ਦੇ ਨਾਲ ਬੁਰੀ ਤਰ੍ਹਾਂ ਝੰਬੀ ਗਈ ਹੈ ਅਤੇ ਨਾਲੋਂ ਨਾਲ ਰੀਅਲ ਸਟੇਟ ਦੀ ਸੁਸਤੀ ਵੀ ਕਾਫੀ ਚਿੰਤਾਵਾਂ ਖੜੀਆਂ ਕਰ ਰਹੀ ਹੈ ਅਤੇ ਇਸ ਦਾ ਇੰਪੈਕਟ ਆਉਣ ਵਾਲੇ ਪ੍ਰੋਵਿੰਸ ਦੇ ਬਜਟ ਉੱਪਰ ਵੀ ਦਿਖਾਈ ਦੇਗਾ। ਬ੍ਰਿਟਿਸ਼ ਕੋਲੰਬੀਆ ਦੀ ਫਾਈਨੈਂਸ ਮਿਨਿਸਟਰ ਬ੍ਰੈਂਡਾ ਬੇਲੀ ਵੱਲੋਂ ਸਤਾਰਾਂ ਫਰਵਰੀ ਨੂੰ ਅਗਲਾ ਬਜਟ ਪੇਸ਼ ਕੀਤਾ ਜਾਏਗਾ। ਪ੍ਰੀਮੀਅਰ ਡੇਵਿਡ ਈਬੀ ਮੁਤਾਬਕ ਪ੍ਰੋਵਿੰਸ਼ੀਅਲ ਬਜਟ 'ਚ ਖਰਚੇ ਘਟਾਉਣ ਦੇ ਲਈ ਕੱਟ ਲਗਾਏ ਜਾਣਗੇ। ਸਰਕਾਰ ਦਾ ਫੋਕਸ ਐਡਮਿਨਿਸਟ੍ਰੇਟਿਵ ਕਾਸਟ ਅਤੇ ਬਿਊਰੋਕ੍ਰੇਸੀ ਦੀ ਕਾਸਟ ਘਟਾਉਣ ਉੱਪਰ ਕੇਂਦਰਿਤ ਰਹੇਗਾ, ਜਿਸ ਦਾ ਸਿੱਧਾ ਭਾਵ ਇਹੀ ਹੈ ਕਿ ਪਬਲਿਕ ਸੈਕਟਰ ਦੀਆਂ ਜੌਬਸ ਉੱਪਰ ਕੱਟ ਲੱਗ ਸਕਦੇ ਨੇ, ਕਿਉਂਕਿ ਫੈਡਰਲ ਸਰਕਾਰ ਦੇ ਵੱਲੋਂ ਆਪਣੇ ਬਜਟ ਦੇ ਵਿੱਚ ਪਹਿਲਾਂ ਹੀ ਇੱਕ ਵੱਡਾ ਕੱਟ ਲਗਾਉਣ ਦਾ ਐਲਾਨ ਕੀਤਾ ਗਿਆ ਸੀ, ਜਿਸ ਤਹਿਤ ਲਗਭਗ ਸਾਰੇ ਫੈਡਰਲ ਡਿਪਾਰਟਮੈਂਟਸ ਦੇ ਵਿੱਚ ਬਹੁਤ ਸਾਰੇ ਇੰਪਲਾਈਜ਼ ਨੂੰ ਨੋਟਿਸ ਮਿਲ ਰਹੇ ਨੇ, ਜਿਸ ਦਾ ਸਿੱਧਾ ਭਾਵ ਇਹੀ ਹੈ ਕਿ ਉਹਨਾਂ ਦੀ ਨੌਕਰੀ ਆਉਣ ਵਾਲੇ ਸਮੇਂ ਦੇ ਵਿੱਚ ਜਾ ਸਕਦੀ ਹੈ ਅਤੇ ਬਹੁਤਿਆਂ ਨੂੰ ਅਰਲੀ ਰਿਟਾਇਰਮੈਂਟ ਦੇ ਲਈ ਵੀ ਆਖਿਆ ਜਾ ਰਿਹਾ ਹੈ। ਤੇ ਪ੍ਰੋਵਿੰਸ਼ੀਅਲ ਸਰਕਾਰ ਵੀ ਇਹੀ ਕਹਿ ਰਹੀ ਹੈ ਕਿ ਇਹ ਕੱਟ ਲੱਗਣਗੇ ਤਾਂ ਜੋ ਫਰੰਟਲਾਈਨ ਸਰਵਿਸ ਨੂੰ ਪੂਰੇ ਫੰਡ ਮੁਹੱਈਆ ਕਰਵਾਏ ਜਾ ਸਕਣ, ਕਿਉਂਕਿ ਪ੍ਰੋਵਿੰਸ ਵੱਲੋਂ ਲੰਘੇ ਕੁਆਟਰ 'ਚ ਗਿਆਰਾਂ ਪੁਆਇੰਟ ਦੋ ਬਿਲੀਅਨ ਡਾਲਰ ਦੇ ਬਜਟ ਘਾਟੇ ਦੀ ਭਵਿੱਖਬਾਣੀ ਕੀਤੀ ਗਈ ਸੀ, ਜਿਸ ਨਾਲ ਪ੍ਰੋਵਿੰਸ ਦਾ ਕੁੱਲ ਕਰਜ਼ਾ ਇੱਕ ਸੌ ਪਚਵੰਜਾ ਬਿਲੀਅਨ ਡਾਲਰ ਉੱਪਰ ਇਕੱਤੀ ਮਾਰਚ ਦੋ ਹਜ਼ਾਰ ਛੱਬੀ ਤੱਕ ਪਹੁੰਚ ਜਾਏਗਾ। ਪ੍ਰੀਮੀਅਰ ਮੁਤਾਬਕ ਸਰਕਾਰ ਡੈਫਿਸਿਟ ਘਟਾਉਣ ਉੱਪਰ ਧਿਆਨ ਕੇਂਦਰਿਤ ਕਰੇਗੀ ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਬੈਲੈਂਸ ਬਜਟ ਦੇ ਨਾਲ ਐਜੂਕੇਸ਼ਨ ਅਤੇ ਹੈਲਥ ਕੇਅਰ ਦੇ ਵਿੱਚ ਇਨਵੈਸਟ ਕੀਤਾ ਜਾ ਸਕੇ। ਫਾਈਨੈਂਸ ਮਿਨਿਸਟਰ ਬ੍ਰੈਂਡਾ ਬੇਲੀ ਵੱਲੋਂ ਵੀ ਉਨੱਤੀ ਜਨਵਰੀ ਨੂੰ Greater Vancouver Board of Trade ਨੂੰ ਸੰਬੋਧਨ ਕਰਦਿਆਂ ਕਿਹਾ ਗਿਆ ਸੀ ਕਿ ਆਉਣ ਵਾਲਾ ਬਜਟ ਟਫ ਬਜਟ ਹੋਏਗਾ, ਜਿਸ ਨਾਲ ਉਹ ਕੁਝ ਸਮੇਂ ਲਈ ਪ੍ਰੋਵਿੰਸ ਵਿੱਚ ਸਭ ਤੋਂ ਘੱਟ ਪਾਪੂਲਰ ਰਹਿਣਗੇ, ਭਾਵ ਕਿ ਲੋਕ ਇਸ ਬਜਟ ਤੋਂ ਬਾਅਦ ਉਹਨਾਂ ਨੂੰ ਸ਼ਾਇਦ ਪਸੰਦ ਨਾ ਕਰਨ। ਜਿਨ੍ਹਾਂ ਇਸ਼ਾਰਾ ਕੀਤਾ ਸੀ ਕਿ ਪਬਲਿਕ ਸਰਵਿਸ ਦੇ ਵਿੱਚ ਜੌਬ ਕੱਟ ਬਜਟ ਦਾ ਹਿੱਸਾ ਹੋ ਸਕਦਾ ਹੈ ਤੇ ਸਰਕਾਰ ਵੱਲੋਂ ਪਬਲਿਕ ਸਰਵਿਸ 'ਚ ਨਵੀਂ ਭਰਤੀ ਨੂੰ ਪਹਿਲਾਂ ਹੀ ਫਰੀਜ਼ ਕੀਤਾ ਹੋਇਆ ਤੇ ਭਵਿੱਖ ਦੇ ਵਿੱਚ ਵੀ ਇਹ ਜਾਰੀ ਰਹੇਗਾ, ਭਾਵ ਕਿ ਨਵੀਂ ਭਰਤੀ ਪਬਲਿਕ ਸਰਵਿਸ ਦੇ ਵਿੱਚ ਨਹੀਂ ਕੀਤੀ ਜਾਏਗੀ ਅਤੇ ਮੌਜੂਦਾ ਜੌਬਸ ਵੀ ਘਟਾਈਆਂ ਜਾਣਗੀਆਂ ਤੇ ਸਰਕਾਰ ਸਰਵਿਸ ਅਤੇ ਇਨਫਰਾਸਟ੍ਰਕਚਰ ਵਿੱਚ ਇਨਵੈਸਟਮੈਂਟ ਕਰਨਾ ਜਾਰੀ ਰੱਖੇਗੀ। ਬ੍ਰਿਟਿਸ਼ ਕੋਲੰਬੀਆ ਵਿੱਚ ਗਰੋਥ ਦੋ ਹਜ਼ਾਰ ਪੱਚੀ ਵਿੱਚ ਇੱਕ ਪੁਆਇੰਟ ਚਾਰ ਪਰਸੈਂਟ ਰਹੀ ਹੈ ਤੇ ਦੋ ਹਜ਼ਾਰ ਛੱਬੀ ਦੇ ਵਿੱਚ ਗਰੋਥ ਇੱਕ ਦਸ਼ਮਲਵ ਤਿੰਨ ਪਰਸੈਂਟ ਰਹਿਣ ਦੀ ਆਸ ਹੈ ਤੇ ਪ੍ਰੋਵਿੰਸ ਦੀ ਆਬਾਦੀ ਤੇਰਾਂ ਹਜ਼ਾਰ ਛੇ ਸੌ ਇਕਵੰਜਾ ਫੋਰਥ ਕੁਆਟਰ ਦੋ ਹਜ਼ਾਰ ਚੌਵੀ ਪੱਚੀ ਦੇ ਦੌਰਾਨ ਘਟੀ ਹੈ, ਭਾਵ ਕਿ ਤੇਰਾਂ ਹਜ਼ਾਰ ਪੰਜ ਸੌ ਛੇ ਸੌ ਇਕਵੰਜਾ ਲੋਕਾਂ ਦੇ ਵੱਲੋਂ ਬ੍ਰਿਟਿਸ਼ ਕੋਲੰਬੀਆ ਛੱਡ ਕੇ ਕੈਨੇਡਾ ਦੇ ਕਿਸੇ ਹੋਰ ਹਿੱਸੇ ਦੇ ਵਿੱਚ ਰਹਿਣਾ ਚੁਣਿਆ ਗਿਆ ਜਾਂ ਫਿਰ ਉਹ ਕੈਨੇਡਾ ਛੱਡ ਗਏ ਨੇ। ਇਸ ਦੇ ਨਾਲ ਸਰਕਾਰ ਦੀ ਟੈਕਸ ਕਲੈਕਸ਼ਨ ਦੇ ਉੱਪਰ ਵੀ ਸਿੱਧਾ ਅਸਰ ਪਿਆ। ਇਸ ਤੋਂ ਇਲਾਵਾ ਕੰਸਟਰਕਸ਼ਨ ਇੰਡਸਟਰੀ ਦੇ ਵਿੱਚ ਆਈ ਖੜੋਤ, ਲੰਬਰ ਇੰਡਸਟਰੀ ਨੂੰ ਟੈਰਿਫ ਦੇ ਨਾਲ ਹਿੱਟ ਕਰਨਾ ਵੀ ਸੂਬੇ ਦੀ ਇਕਨੋਮੀ ਨੂੰ ਪ੍ਰਭਾਵਿਤ ਕਰ ਰਿਹਾ ਹੈ।
ਅਮਰੀਕਾ ਕੈਨੇਡਾ ਦੇ ਦਰਮਿਆਨ ਟੈਰਿਫ ਵਾਰ ਚੱਲ ਰਹੀ ਹੈ ਅਤੇ ਕੈਨੇਡੀਅਨ ਸਰਕਾਰ ਹਾਲੇ ਤੱਕ ਕੋਈ ਵੀ ਸਮਝੌਤਾ ਕਰਨ ਦੇ ਵਿੱਚ ਨਾਕਾਮਯਾਬ ਰਹੀ ਹੈ ਅਤੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਐਲੂਮੀਨੀਅਮ, ਲੰਬਰ, ਆਟੋ ਸੈਕਟਰ ਅਤੇ ਸਟੀਲ ਦੇ ਉੱਪਰ ਮੋਟੇ ਟੈਰਿਫ ਲਗਾਏ ਗਏ ਨੇ, ਜਿਸ ਦਾ ਸਿੱਧਾ ਅਸਰ ਕੈਨੇਡੀਅਨ ਗਰੋਥ ਅਤੇ ਜੌਬਸ ਦੇ ਉੱਪਰ ਨਜ਼ਰ ਆਉਣ ਲੱਗ ਪਿਆ। ਬੇਸ਼ੱਕ Canada U S Mexico free trade agreement ਕਾਰਨ ਕੈਨੇਡੀਅਨ ਐਕਸਪੋਰਟ ਦਾ ਵੱਡਾ ਹਿੱਸਾ ਟੈਰਿਫ ਤੋਂ ਬਚ ਰਿਹਾ ਹੈ। ਇਸੇ ਦੌਰਾਨ ਕੰਜ਼ਰਵੇਟਿਵ ਐਮਪੀ ਜਮੀਲ ਜੈਵਾਨੀ ਵੱਲੋਂ ਆਟਵਾ ਵਿੱਚ ਪੋਲੀਟੀਸ਼ੀਅਨ ਅਤੇ ਬਿਜ਼ਨਸ ਫਿਗਰਸ ਦੇ ਨਾਲ ਵਾਸ਼ਿੰਗਟਨ ਵਿੱਚ ਮੁਲਾਕਾਤ ਕੀਤੀ ਜਾਣ ਦਾ ਐਲਾਨ ਬੀਤੇ ਦਿਨ ਕੀਤਾ ਗਿਆ ਸੀ, ਜਿੱਥੇ ਉਹ ਟੈਰਿਫ ਸੰਬੰਧਿਤ ਮੁੱਦਿਆਂ ਤੇ ਗੱਲਬਾਤ ਕਰਨਗੇ ਅਤੇ ਉਹ ਵਾਸ਼ਿੰਗਟਨ ਦੇ ਵਿੱਚ ਨੇ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕਿਹਾ ਸੀ ਕਿ ਇਹ ਬੇਸ਼ੱਕ ਸਰਕਾਰ ਦੇ ਪੱਧਰ ਤੇ ਗੱਲ ਹੋਣੀ ਹੈ, ਇੱਕ ਐਮਪੀ ਇਸ ਨੂੰ ਅੱਗੇ ਨਹੀਂ ਵਧਾ ਸਕਦਾ, ਪਰ ਨਾਲੋਂ ਨਾਲ ਉਹਨਾਂ Canada America trade minister Dominic LeBlanc ਨੂੰ ਅਮਰੀਕਾ ਜਾਣ ਤੋਂ ਪਹਿਲਾਂ ਕੰਜ਼ਰਵੇਟਿਵ ਐਮਪੀ ਨੂੰ ਬਰੀਫ ਕਰਨ ਦੇ ਲਈ ਵੀ ਕਿਹਾ ਸੀ ਅਤੇ ਉਹਨਾਂ ਨੂੰ ਬਰੀਫ ਕੀਤਾ ਗਿਆ। ਜੇਵਾਨੀ ਵੱਲੋਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸਾਂਝੀ ਕੀਤੀ ਗਈ ਸੀ, ਜਿਸ ਵਿੱਚ ਉਹਨਾਂ ਅਮਰੀਕੀ ਵਾਈਸ ਪ੍ਰੈਜ਼ੀਡੈਂਟ ਜੇਡੀ ਵੈਂਸ ਨੂੰ ਆਪਣਾ ਪੁਰਾਣੇ ਸਮੇਂ ਦਾ ਦੋਸਤ ਦੱਸਿਆ ਗਿਆ ਸੀ ਅਤੇ ਕਿਹਾ ਸੀ ਕਿ ਦੋਵੇਂ ਮੁਲਕਾਂ ਦਰਮਿਆਨ ਗੱਲਬਾਤ ਲਈ ਬ੍ਰਿਜ ਬਿਲਡ ਕਰਨ ਲਈ ਉਹ ਜ਼ਰੀਆ ਬਣਨਾ ਚਾਹੁੰਦੇ ਨੇ, ਇਸ ਵਿੱਚ ਕੋਈ ਰਾਜਨੀਤੀ ਨਹੀਂ ਹੈ। ਇੰਡਸਟਰੀਅਲ ਮਿਨਿਸਟਰ ਮੈਲਨੀ ਜੋਲੀ ਨੇ ਕਿਹਾ ਕਿ ਉਹ ਉਮੀਦ ਕਰਦੇ ਨੇ ਕਿ ਜੇਵਾਨੀ ਉਹਨਾਂ ਦੀ ਰਾਈਡਿੰਗ ਔਸ਼ਵਾ ਵਿੱਚ ਬੰਦ ਹੋ ਰਹੇ ਆਟੋਮੋਬਾਈਲ ਪਲਾਂਟ ਦੀ ਗੱਲਬਾਤ ਅਮਰੀਕੀ ਅਫੀਸ਼ੀਅਲਸ ਦੇ ਨਾਲ ਕਰਨਗੇ। ਜੋਲੀ ਮੁਤਾਬਕ ਉਹਨਾਂ ਦੀ ਰਾਈਡਿੰਗ ਦੇ ਲੋਕ ਅਮਰੀਕਾ ਵੱਲੋਂ ਲਗਾਏ ਟੈਰਿਫਾਂ ਦਾ ਬੋਝ ਝੱਲ ਰਹੇ ਨੇ। ਦੂਜੇ ਪਾਸੇ ਸਾਬਕਾ ਪ੍ਰਧਾਨ ਮੰਤਰੀ ਸਟੀਫਨ ਹਾਰਪਰ ਨੇ ਕਿਹਾ ਕਿ ਇਸ ਸਮੇਂ ਕੈਨੇਡਾ ਦੀ ਸੋਵਰਨਟੀ ਅਤੇ ਕਿਊਬਕ ਤੇ ਅਲਬਰਟਾ ਵਿੱਚ ਸੈਪਰੇਟਿਸਟ ਦੀ ਲਹਿਰ ਦੇ ਮੱਦੇਨਜ਼ਰ ਲਿਬਰਲਾਂ ਅਤੇ ਕੰਜ਼ਰਵੇਟਿਵ ਨੂੰ ਇਕੱਠੇ ਹੋ ਕੇ ਕੰਮ ਕਰਨਾ ਚਾਹੀਦਾ ਹੈ। ਜਿਨ੍ਹਾਂ ਕਿਹਾ ਕਿ ਦੋਵੇਂ ਪਾਰਟੀਆਂ ਦੀਆਂ ਨੀਤੀਆਂ ਵਿੱਚ ਮਤਭੇਦ ਹੋ ਸਕਦੇ ਨੇ, ਪਰ ਸੈਕੰਡਰੀ ਮੁੱਦਿਆਂ ਉੱਤੇ ਦੋਵੇਂ ਧਿਰਾਂ ਨੂੰ ਇਕੱਠੇ ਹੋਣਾ ਚਾਹੀਦਾ ਹੈ। ਹਾਰਪਰ ਮੁਤਾਬਕ ਬੇਸ਼ੱਕ ਦੋਵੇਂ ਧਿਰਾਂ ਦਰਮਿਆਨ ਮਤਭੇਦ ਨੇ, ਪਰ ਕੈਨੇਡਾ ਦੀ ਸੋਵਰਨਟੀ ਅਤੇ ਏਕਤਾ ਉੱਤੇ ਪੈਦਾ ਹੋਏ ਖਤਰਿਆਂ ਨੂੰ ਪੈਦਾ ਕਰਨ ਵਾਲੀਆਂ ਡੋਮੈਸਟਿਕ ਪਾਲਿਸੀਜ਼ ਵਿਰੁੱਧ ਇਕੱਠੇ ਹੋ ਕੇ ਲੜਨਾ ਚਾਹੀਦਾ। ਜਿਨ੍ਹਾਂ ਆਖਿਆ ਕਿ ਕੈਨੇਡਾ ਨੂੰ ਸੁਰੱਖਿਅਤ ਰੱਖਣਾ ਚਾਹੀਦਾ, ਜਿਵੇਂ ਸਾਡੇ ਪੁਰਖਿਆਂ ਨੇ ਰੱਖਿਆ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਉਹਨਾਂ ਦੇ ਇਸ ਬਿਆਨ ਦੀ ਸ਼ਲਾਘਾ ਕੀਤੀ ਅਤੇ ਕਿਹਾ ਕਿ ਹਾਰਪਰ ਸਮਝਦੇ ਨੇ ਕਿ ਕੈਨੇਡਾ ਦੀ ਤਾਕਤ ਹਮੇਸ਼ਾ ਇੱਕ ਅਜਿਹੇ ਦੇਸ਼ ਵਜੋਂ ਹੋ ਸਕਦੀ ਹੈ ਜੋ ਇਕੱਠਾ ਅਤੇ ਯੂਨਾਈਟ ਹੋਵੇ। ਜਿਨ੍ਹਾਂ ਦੋ ਹਜ਼ਾਰ ਅੱਠ ਤੋਂ ਦੋ ਹਜ਼ਾਰ ਨੌਂ ਦੇ ਦਰਮਿਆਨ ਰਿਸੈਸ਼ਨ ਸਮੇਂ ਹਾਰਪਰ ਦੀ ਲੀਡਰਸ਼ਿਪ ਦੀ ਸ਼ਲਾਘਾ ਕੀਤੀ ਅਤੇ ਉਹ ਬਜਟ ਬੈਲੈਂਸ ਕਰਨ ਨੂੰ ਲੈ ਕੇ ਕਮਿਟਡ ਰਹੇ ਨੇ ਅਤੇ ਇਕਨੋਮੀ ਨੂੰ ਬੂਸਟ ਕਰਨ ਦੇ ਲਈ ਉਹਨਾਂ ਦੇ ਵੱਲੋਂ ਸਹੀ ਢੰਗ ਦੇ ਨਾਲ ਫੈਸਲੇ ਕੀਤੇ ਗਏ। ਪ੍ਰਧਾਨ ਮੰਤਰੀ ਅਨੁਸਾਰ ਜਦੋਂ ਵੀ ਆਰਥਿਕ ਸੰਕਟ ਆਇਆ ਤਾਂ ਹਾਰਪਰ ਦੀ ਵਿਚਾਰਧਾਰਾ ਨੇ ਉਹਨਾਂ ਨੂੰ ਸਹੀ ਕਦਮ ਚੁੱਕਣ ਤੋਂ ਨਹੀਂ ਰੋਕਿਆ। ਕਾਬਲੇ ਗੌਰ ਹੈ ਕਿ ਜਦੋਂ ਹਾਰਪਰ ਪ੍ਰਧਾਨ ਮੰਤਰੀ ਸਨ ਤਾਂ ਉਸ ਸਮੇਂ ਮੌਜੂਦਾ ਪ੍ਰਧਾਨ ਮੰਤਰੀ ਕਾਰਨੀ ਨੂੰ ਬੈਂਕ ਆਫ ਕੈਨੇਡਾ ਦੇ ਗਵਰਨਰ ਉਹਨਾਂ ਨਿਯੁਕਤ ਕੀਤਾ ਸੀ। ਪ੍ਰਧਾਨ ਮੰਤਰੀ ਕਾਰਨੀ ਮੁਤਾਬਕ ਉਹਨਾਂ ਅਹੁਦਾ ਸੰਭਾਲਣ ਤੋਂ ਬਾਅਦ ਸਾਬਕਾ ਪ੍ਰਧਾਨ ਮੰਤਰੀ ਹਾਰਪਰ ਨਾਲ ਗੱਲ ਕੀਤੀ ਸੀ ਅਤੇ ਚੰਗੀ ਸਲਾਹ ਦੇ ਲਈ ਪ੍ਰਸ਼ੰਸਾ ਵੀ ਕੀਤੀ ਸੀ। ਮੈਟਰੋ ਵੈਨਕੂਵਰ ਰੀਜਨ ਵਿੱਚ ਘਰਾਂ ਦੀ ਸੇਲਜ਼ ਦੀ ਰਫ਼ਤਾਰ ਦੋ ਹਜ਼ਾਰ ਛੱਬੀ ਦੀ ਸ਼ੁਰੂਆਤ ਵਿੱਚ ਵੀ ਸਲੋ ਰਹੀ ਹੈ। ਰੀਜਨ ਵਿੱਚ ਜਨਵਰੀ ਦੌਰਾਨ ਕੁੱਲ ਗਿਆਰਾਂ ਸੌ ਸੱਤ ਪ੍ਰਾਪਰਟੀਆਂ ਸੇਲ ਹੋਈਆਂ, ਜੋ ਕਿ ਜਨਵਰੀ ਦੋ ਹਜ਼ਾਰ ਪੱਚੀ ਦੇ ਮੁਕਾਬਲੇ ਅਠਾਈ ਪੁਆਇੰਟ ਸੱਤ ਪਰਸੈਂਟ ਘੱਟ ਨੇ।
ਗ੍ਰੇਟਰ ਵੈਨਕੂਵਰ ਰੀਅਲਟਰਸ ਅਨੁਸਾਰ ਪਿਛਲੇ ਦਸ ਸਾਲਾਂ ਦੀ ਐਵਰੇਜ ਤੋਂ ਇਹ ਨੰਬਰ ਤੀਹ ਪੁਆਇੰਟ ਨੌਂ ਪਰਸੈਂਟ ਘੱਟ ਹੈ ਤੇ ਬੈਂਚਮਾਰਕ ਪ੍ਰਾਈਸ ਹੁਣ ਗਿਆਰਾਂ ਲੱਖ ਇੱਕ ਹਜ਼ਾਰ ਨੌਂ ਸੌ ਡਾਲਰ ਤੇ ਆ ਗਿਆ, ਜੋ ਕਿ ਪਿਛਲੇ ਸਾਲ ਜਨਵਰੀ ਦੇ ਮੁਕਾਬਲੇ ਪੰਜ ਪੁਆਇੰਟ ਸੱਤ ਪਰਸੈਂਟ ਘੱਟ ਹੈ ਤੇ ਦਸੰਬਰ ਦੇ ਮੁਕਾਬਲੇ ਇੱਕ ਪੁਆਇੰਟ ਦੋ ਪਰਸੈਂਟ ਘਟਿਆ। ਬੋਰਡ ਦੇ ਆਰਥਿਕ ਮਾਹਰਾਂ ਮੁਤਾਬਕ ਇਹ ਅਲਾਰਮਿੰਗ ਸਥਿਤੀ ਹੈ ਕਿ ਜਨਵਰੀ ਵਿੱਚ ਸੇਲਜ਼ ਕਾਫੀ ਘਟ ਰਹੀਆਂ ਨੇ, ਉਹ ਵੀ ਉਸ ਸਮੇਂ ਜਦੋਂ ਪਿਛਲੇ ਸਾਲ ਦੇ ਅੰਤ ਵਿੱਚ ਸੇਲਜ਼ ਪਿਛਲੇ ਵੀਹ ਸਾਲਾਂ ਵਿੱਚ ਸਭ ਤੋਂ ਘੱਟ ਰਹੀਆਂ ਸਨ। ਰੀਜਨ ਵਿੱਚ ਇਕਵੰਜਾ ਸੌ ਸਤਵੰਜਾ ਨਵੀਆਂ ਲਿਸਟਿੰਗਸ ਨੇ, ਜੋ ਕਿ ਸਾਲ ਦੀ ਸ਼ੁਰੂਆਤ ਵਿੱਚ ਸੱਤ ਪੁਆਇੰਟ ਤਿੰਨ ਪਰਸੈਂਟ ਘੱਟ ਨੇ, ਪਰ ਪਿਛਲੇ ਦਸ ਸਾਲਾਂ ਦੀ ਐਵਰੇਜ ਤੋਂ ਉੱਨੀ ਪੁਆਇੰਟ ਚਾਰ ਪਰਸੈਂਟ ਵੱਧ ਨੇ। ਸਾਲ ਦਰ ਸਾਲ ਇਨਵੈਂਟਰੀ ਵਿੱਚ ਨੌਂ ਪੁਆਇੰਟ ਨੌਂ ਪਰਸੈਂਟ ਦਾ ਵਾਧਾ ਹੋਇਆ। ਕੁੱਲ ਬਾਰਾਂ ਹਜ਼ਾਰ ਛੇ ਸੌ ਅਠਾਈ ਪ੍ਰਾਪਰਟੀਆਂ ਲਿਸਟ ਤੇ ਨੇ, ਜੋ ਕਿ ਲੌਂਗ ਟਰਮ ਐਵਰੇਜ ਤੋਂ ਅਠੱਤੀ ਫੀਸਦੀ ਵੱਧ ਨੇ। ਜੇਕਰ Fraser Valley Real Estate Board ਦੀ ਗੱਲ ਕਰੀਏ ਤਾਂ ਦੋ ਹਜ਼ਾਰ ਪੱਚੀ ਵਿੱਚ ਕੁੱਲ ਬਾਰਾਂ ਹਜ਼ਾਰ ਦੋ ਸੌ ਚੌਵੀ ਰੈਜ਼ੀਡੈਂਸ਼ੀਅਲ ਪ੍ਰਾਪਰਟੀਆਂ ਵਿਕੀਆਂ ਨੇ, ਜੋ ਕਿ ਦੋ ਹਜ਼ਾਰ ਚੌਵੀ ਦੇ ਮੁਕਾਬਲੇ ਸੋਲਾਂ ਪਰਸੈਂਟ ਘੱਟ ਨੇ ਅਤੇ ਦਸ ਸਾਲ ਦੀ ਐਵਰੇਜ ਤੋਂ ਤੀਹ ਪਰਸੈਂਟ ਘੱਟ ਨੇ, ਜਿਸ ਵਿੱਚ ਅਠਤਾਲੀ ਫੀਸਦੀ ਸੇਲਜ਼ ਸਰੀ 'ਚ, ਚੌਵੀ ਫੀਸਦੀ ਲੈਂਗਲੀ 'ਚ ਤੇ ਸੋਲਾਂ ਪਰਸੈਂਟ ਐਬਟਸਫੋਰਡ 'ਚ ਹੋਈਆਂ ਨੇ। ਜੇਕਰ ਅਪਾਰਟਮੈਂਟ ਸੇਲਜ਼ ਦੀ ਗੱਲ ਕੀਤੀ ਜਾਵੇ ਤਾਂ ਇਹ ਦਸੰਬਰ ਦੋ ਹਜ਼ਾਰ ਚੌਵੀ ਦੇ ਮੁਕਾਬਲੇ ਸਾਢੇ ਅਠਾਰਾਂ ਪਰਸੈਂਟ ਘੱਟ ਰਹੀਆਂ ਨੇ ਅਤੇ ਨਵੰਬਰ ਦੋ ਹਜ਼ਾਰ ਪੱਚੀ ਤੋਂ ਸੱਤ ਫੀਸਦੀ ਜ਼ਿਆਦਾ ਰਹੀਆਂ ਨੇ ਅਤੇ ਫਰੇਜ਼ਰ ਵੈਲੀ ਦੇ ਵਿੱਚ ਕੁੱਲ ਸੈਂਤੀ ਹਜ਼ਾਰ ਨੌਂ ਸੌ ਤਰੇਹਠ ਪ੍ਰਾਪਰਟੀ ਸੇਲ ਦੇ ਨੇ। ਦਸੰਬਰ ਵਿੱਚ ਕੁੱਲ ਪੰਦਰਾਂ ਸੌ ਸੈਂਤੀ ਘਰ ਸੇਲ ਹੋਏ ਨੇ, ਜੋ ਕਿ ਸਾਲ ਦਰ ਸਾਲ ਬਾਰਾਂ ਪੁਆਇੰਟ ਨੌਂ ਪਰਸੈਂਟ ਸੇਲਜ਼ ਘੱਟ ਨੇ, ਕਿਉਂਕਿ ਪਿਛਲੇ ਸਮੇਂ ਦੌਰਾਨ ਕੈਨੇਡਾ ਦੇ ਵਿੱਚ ਬੈਂਕ ਆਫ ਕੈਨੇਡਾ ਦੇ ਵੱਲੋਂ ਵਧਾਏ ਗਏ ਇੰਟਰਸਟ ਰੇਟ ਦੇ ਨਾਲ ਰੀਅਲ ਸਟੇਟ ਮਾਰਕੀਟ ਸਲੋ ਹੋਈ ਸੀ, ਪਰ ਇਸ ਦੇ ਬਾਅਦ ਜਦੋਂ ਬੈਂਕ ਆਫ ਕੈਨੇਡਾ ਨੇ ਆਪਣੇ ਇੰਟਰਸਟ ਰੇਟ ਲਗਾਤਾਰ ਘਟਾਏ ਅਤੇ ਬੈਂਚਮਾਰਕ ਰੇਟ ਬੈਂਕ ਦੇ ਨਾਰਮਲ ਰੇਟ ਉੱਪਰ ਆਇਆ, ਭਾਵ ਕਿ ਇਸ ਦੇ ਵਿੱਚ ਮਾਰਗੇਜ ਲੈਣੀ ਸੌਖੀ ਸੀ, ਪਰ ਉਸੇ ਸਮੇਂ ਦੌਰਾਨ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਜੋ ਟੈਰਿਫ ਵਾਰ ਸ਼ੁਰੂ ਕੀਤੀ ਗਈ, ਉਸ ਦੇ ਨਾਲ ਅਨਿਸ਼ਚਿਤਤਾ ਦਾ ਮਾਹੌਲ ਬਣਿਆ, ਜਿਸ ਕਰਕੇ ਰੀਅਲ ਸਟੇਟ ਮਾਰਕੀਟ ਉਸ ਢੰਗ ਦੇ ਨਾਲ ਰਫ਼ਤਾਰ ਨਹੀਂ ਫੜ ਰਹੀ। ਇਸ ਤੋਂ ਇਲਾਵਾ ਮਾਹਰਾਂ ਦਾ ਮੰਨਣਾ ਹੈ ਕਿ ਕੈਨੇਡੀਅਨ ਸਰਕਾਰ ਦੇ ਵੱਲੋਂ ਜਿਸ ਢੰਗ ਦੇ ਨਾਲ ਇਮੀਗ੍ਰੇਸ਼ਨ ਦੇ ਨੰਬਰਸ ਘਟਾਏ ਜਾ ਰਹੇ ਨੇ, ਆਉਣ ਵਾਲਿਆਂ ਦੀ ਗਿਣਤੀ ਘਟ ਰਹੀ ਹੈ ਅਤੇ ਜੋ ਮੌਜੂਦਾ ਟੈਂਪਰੇਰੀ ਵਰਕਰਸ ਜਾਂ ਲੋਕ ਕੈਨੇਡਾ ਦੇ ਵਿੱਚ ਰਹਿੰਦੇ ਸਨ, ਉਹਨਾਂ ਦੇ ਪਰਮਿਟਸ ਐਕਸਪਾਇਰ ਹੋ ਰਹੇ ਨੇ, ਤਾਂ ਉਸ ਦਾ ਅਸਰ ਵੀ ਰੀਅਲ ਸਟੇਟ ਮਾਰਕੀਟ ਦੇ ਉੱਪਰ ਨਜ਼ਰ ਆ ਰਿਹਾ ਹੈ, ਕਿਉਂਕਿ ਰੈਂਟ ਦੀ ਡਿਮਾਂਡ ਘਟ ਰਹੀ ਹੈ। ਇਸ ਤੋਂ ਇਲਾਵਾ ਪ੍ਰੋਵਿੰਸ਼ੀਅਲ ਸਰਕਾਰ, ਖਾਸ ਕਰ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਸ਼ਾਰਟ ਟਰਮ ਰੈਂਟ ਦੇ ਉੱਪਰ ਜੋ ਰੋਕ ਲਗਾਈ ਗਈ ਹੈ, ਉਸ ਨੇ ਸਭ ਤੋਂ ਵੱਧ ਕੌਂਡੋ ਮਾਰਕੀਟ ਨੂੰ ਹਿੱਟ ਕੀਤਾ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਪ੍ਰਾਈਸ ਕਰੈਕਸ਼ਨ ਦੀ ਗੱਲ ਵੀ ਕੀਤੀ ਜਾ ਰਹੀ ਹੈ, ਜੇਕਰ ਆਰਥਿਕਤਾ ਦੇ ਵਿੱਚ ਇਸ ਢੰਗ ਦੀ ਖੜੋਤ ਬਣੀ ਰਹਿੰਦੀ ਹੈ। ਸਰੀ ਦੀ ਮੇਅਰ ਬ੍ਰੈਂਡਾ ਲੌਕ ਵੱਲੋਂ ਇਸ ਹਫ਼ਤੇ ਆਟਵਾ ਦੇ ਵਿੱਚ ਐਕਸਟੋਰਸ਼ਨ ਦੇ ਮਸਲੇ ਨੂੰ ਲੈ ਕੇ ਫੈਡਰਲ ਅਫੀਸ਼ੀਅਲਸ ਦੇ ਨਾਲ ਮੀਟਿੰਗ ਕੀਤੀ ਗਈ, ਤਾਂ ਜੋ ਇਸ ਸਮੱਸਿਆ ਦਾ ਹੱਲ ਕਰਨ ਲਈ ਫੈਡਰਲ ਸਰਕਾਰ ਉੱਪਰ ਦਬਾਇਆ ਦਬਾਅ ਪਾਇਆ ਜਾ ਸਕੇ। ਇਸ ਮੌਕੇ ਫੈਡਰਲ ਮਿਨਿਸਟਰਸ ਨਾਲ ਮੁਲਾਕਾਤ ਕਰਨ ਤੋਂ ਇਲਾਵਾ ਬਿਗ ਸਿਟੀਜ਼ ਮੇਅਰਸ ਕੌਂਸਲ ਦੀ ਮੀਟਿੰਗ ਵਿੱਚ ਵੀ ਉਹਨਾਂ ਹਿੱਸਾ ਲਿਆ। ਬੇਸ਼ੱਕ ਫੈਡਰਲ ਸਰਕਾਰ ਵੱਲੋਂ ਵੀਹ ਹੋਰ ਆਰਸੀਐਮਪੀ ਅਧਿਕਾਰੀਆਂ ਦੀ ਤਾਇਨਾਤੀ ਕੀਤੀ ਜਾਏਗੀ, ਪਰ ਸਰੀ ਮੰਗ ਕਰ ਰਿਹਾ ਕਿ ਗੈਂਗ ਨਾਲ ਲੜਨ ਲਈ ਆਰਸੀਐਮਪੀ ਯੂਨਿਟ ਦੀ ਤੈਨਾਤੀ ਕੀਤੀ ਜਾਵੇ ਅਤੇ ਐਕਸਟੋਰਸ਼ਨ ਸੰਬੰਧੀ ਫੈਡਰਲ ਕਮਿਸ਼ਨਰ ਨਿਯੁਕਤ ਕੀਤਾ ਜਾਵੇ ਅਤੇ ਵਿਦੇਸ਼ੀ ਨਾਗਰਿਕ ਜੋ ਐਕਸਟੋਰਸ਼ਨ ਕ੍ਰਾਈਮ ਵਿੱਚ ਸ਼ਾਮਲ ਹਨ, ਉਹਨਾਂ ਨੂੰ ਜਲਦੀ ਕੈਨੇਡਾ ਤੋਂ ਹਟਾਇਆ ਜਾਵੇ। ਮੇਅਰ ਨੇ ਕਿਹਾ ਕਿ ਸੰਕਟ ਗੰਭੀਰ ਹੈ, ਲੋਕ ਡਰ ਵਿੱਚ ਨੇ ਅਤੇ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੇ, ਇਸ ਲਈ ਅਜਿਹੀ ਕਾਰਵਾਈ ਦੀ ਜ਼ਰੂਰਤ ਹੈ ਤਾਂ ਜੋ ਅਜਿਹੀਆਂ ਘਟਨਾਵਾਂ ਖਤਮ ਹੋਣ। ਪ੍ਰੀਮੀਅਰ ਡੇਵਿਡ ਈਬੀ ਵੱਲੋਂ ਸਰੀ ਵਿੱਚ ਬਿਜ਼ਨਸਮੈਨਾਂ ਦੇ ਨਾਲ ਬੀਤੇ ਦਿਨ ਮੁਲਾਕਾਤ ਕੀਤੀ ਗਈ ਸੀ, ਜਿੱਥੇ ਐਕਸਟੋਰਸ਼ਨ ਨਾਲ ਸੰਬੰਧਿਤ ਉਹਨਾਂ ਦੀ ਚਿੰਤਾ ਨੂੰ ਸੁਣਿਆ ਗਿਆ ਸੀ, ਜਿੱਥੇ ਪ੍ਰੀਮੀਅਰ ਨੇ ਸਰਕਾਰ ਵੱਲੋਂ ਚੁੱਕੇ ਜਾ ਰਹੇ ਕਦਮਾਂ ਬਾਰੇ ਜਾਣਕਾਰੀ ਪ੍ਰਦਾਨ ਕੀਤੀ ਅਤੇ ਪ੍ਰੀਮੀਅਰ ਨੇ ਆਖਿਆ ਸੀ ਕਿ ਐਕਸਟੋਰਸ਼ਨ ਟਾਸਕ ਫੋਰਸ ਨਾਲ ਕੰਮ ਕਰਨ ਲਈ ਇੱਕ ਕਮਿਊਨਿਟੀ ਐਡਵਾਈਜ਼ਰੀ ਚੇਅਰ ਦੀ ਸਥਾਪਨਾ ਕੀਤੀ ਜਾਏਗੀ, ਜਿਸ ਦੀ ਘੋਸ਼ਣਾ ਉਹਨਾਂ ਨੇ ਅੱਜ ਕਰ ਦਿੱਤੀ ਹੈ। ਉਹਨਾਂ ਨੇ ਪੌਲ ਡਡਵਾਲ ਨੂੰ ਇਸ ਦੀ ਜ਼ਿੰਮੇਵਾਰੀ ਦਿੱਤੀ ਹੈ ਤਾਂ ਜੋ ਇਸ ਸੰਬੰਧੀ ਚੁੱਕੇ ਜਾਣ ਵਾਲੇ ਕਦਮਾਂ ਦੀ ਜਾਣਕਾਰੀ ਦਿੱਤੀ ਜਾ ਸਕੇ। ਈਬੀ ਮੁਤਾਬਕ ਕਮਿਊਨਿਟੀ ਮੈਂਬਰਾਂ ਦੀ ਚੋਣ ਕੀਤੀ ਜਾਵੇਗੀ ਤਾਂ ਜੋ ਆਪਸੀ ਸਹਿਯੋਗ ਨਾਲ ਐਕਸਟੋਰਸ਼ਨ ਨੂੰ ਖਤਮ ਕੀਤਾ ਜਾਵੇ। ਹੁਣ ਦੇਖਦੇ ਹਾਂ ਗੁਰਪ੍ਰੀਤ ਸਿੰਘ ਸਹੋਤਾ ਦੀ ਰਿਪੋਰਟ।
ਸਰੀ ਦੇ ਨਜ਼ਦੀਕੀ ਸ਼ਹਿਰ ਕੋਕਿਟਲਮ ਦੇ ਵਿੱਚ ਅੱਜ ਮਾਪਿਆਂ ਅਤੇ ਅਧਿਆਪਕਾਂ ਦੇ ਵਾਸਤੇ ਚਿੰਤਾ ਵਾਲਾ ਮਾਹੌਲ ਬਣਿਆ ਹੋਇਆ। ਕਿਸੇ ਅਣਪਛਾਤੇ ਵਿਅਕਤੀ ਵੱਲੋਂ ਧਮਕੀ ਦਿੱਤੀ ਗਈ ਹੈ ਕਿ ਸਕੂਲਾਂ ਨੂੰ ਨੁਕਸਾਨ ਪਹੁੰਚਾਇਆ ਜਾ ਸਕਦਾ। ਇਹ ਧਮਕੀ ਦੁਪਹਿਰ ਤੋਂ ਬਾਅਦ ਆਈ ਦੱਸੀ ਜਾ ਰਹੀ ਹੈ, ਜਿਸ ਕਾਰਨ ਕੋਕਿਟਲਮ ਦੇ ਸਕੂਲ ਜਿਹੜੇ ਨੇ, ਚਾਹੇ ਉਹ ਐਲੀਮੈਂਟਰੀ ਨੇ, ਹਾਈ ਸਕੂਲ ਨੇ ਜਾਂ ਸੈਕੰਡਰੀ ਸਕੂਲ ਨੇ, ਉਹਨਾਂ ਦੇ ਵਿੱਚ ਪੁਲਿਸ ਦੀ ਖਾਸੀ ਹਾਜ਼ਰੀ ਦੇਖੀ ਜਾ ਰਹੀ ਹੈ ਤੇ ਛਾਣਬੀਣ ਕੀਤੀ ਜਾ ਰਹੀ ਹੈ ਕਿ ਕਿਤੇ ਕੋਈ ਗਲਤ ਸਮਾਨ ਇਹੋ ਜਿਹਾ ਨਾ ਪਿਆ ਹੋਵੇ ਜਿਹਦੇ ਨਾਲ ਵਿਦਿਆਰਥੀਆਂ ਨੂੰ ਜਾਂ ਸਕੂਲ ਨੂੰ ਖਤਰਾ ਹੋ ਸਕੇ। ਕੁਝ ਖਬਰਾਂ ਇਹੋ ਜਿਹੀਆਂ ਵੀ ਆ ਰਹੀਆਂ ਕਿ ਕੁਝ ਸਕੂਲਾਂ ਦੇ ਵਿੱਚ ਛੁੱਟੀ ਕੀਤੀ ਗਈ ਆ, ਬੱਚਿਆਂ ਨੂੰ ਜਿਹੜਾ ਉਹ ਬਾਹਰ ਕੱਢਿਆ ਗਿਆ ਤੇ ਪੁਲਿਸ ਵੱਲੋਂ ਡੌਗ ਸਕੁਐਡ ਦੀ ਮਦਦ ਦੇ ਨਾਲ ਛਾਣਬੀਣ ਕੀਤੀ ਜਾ ਰਹੀ ਹੈ। ਸੋ ਅਕਸਰ ਅਜਿਹੀਆਂ ਅਫਵਾਹਾਂ ਜਿਹੜੀਆਂ ਆ ਉਹ ਅਣਪਛਾਤੇ ਲੋਕਾਂ ਵੱਲੋਂ ਫੈਲਾਈਆਂ ਜਾਂਦੀਆਂ, ਪਰ ਪੁਲਿਸ ਨੂੰ ਬੜੀ ਮੁਸਤੈਦੀ ਦੇ ਨਾਲ ਕੰਮ ਕਰਨਾ ਪੈਂਦਾ ਕਿਉਂਕਿ ਇਹ ਬੱਚਿਆਂ ਦੇ ਨਾਲ ਸੰਬੰਧਿਤ ਮਾਮਲਾ ਆ। ਉਹ ਇਹ ਆਪਣੇ ਕੋਲੋਂ ਨਹੀਂ ਸੋਚ ਸਕਦੇ ਕਿ ਇਹ ਅਫਵਾਹ ਹੋ ਸਕਦੀ ਹੈ। ਇਸ ਕਰਕੇ ਪੂਰੇ ਬੰਬ ਸਕੁਐਡ ਦਸਤੇ, ਡੌਗ ਸਕੁਐਡ ਦੇ ਨਾਲ ਛਾਣਬੀਣ ਕੀਤੀ ਜਾ ਰਹੀ ਹੈ ਤਾਂ ਕਿ ਬੱਚੇ, ਅਧਿਆਪਕ, ਸਕੂਲ ਸੁਰੱਖਿਅਤ ਰੱਖੇ ਜਾ ਸਕਣ। ਇਹ ਵੀ ਜਾਣਕਾਰੀ ਆ ਰਹੀ ਹੈ ਕਿ ਸਕੂਲਾਂ ਦੇ ਨਾਲ ਲੱਗਦੇ ਕੁਝ ਵਪਾਰ ਜਿਹੜੇ ਨੇ, ਕੁਝ ਕਾਫੀ ਸ਼ਾਪਸ, ਕੁਝ ਖਾਣ ਪੀਣ ਵਾਲੇ ਜਿਹੜੇ ਸਟੋਰ ਨੇ, ਉਹਨਾਂ ਨੂੰ ਵੀ ਅਜਿਹੀਆਂ ਧਮਕੀਆਂ ਆਈਆਂ ਨੇ। ਉਹਨਾਂ ਨੂੰ ਵੀ ਇਹ ਕਿਹਾ ਗਿਆ ਕਿ ਅਸੀਂ ਤੁਹਾਨੂੰ ਜਿਹੜਾ ਆ ਉਹ ਖਤਰਾ ਪਹੁੰਚਾ ਸਕਦੇ ਹਾਂ, ਤੁਹਾਨੂੰ ਨੁਕਸਾਨ ਪਹੁੰਚਾ ਸਕਦੇ ਹਾਂ। ਸੋ ਅਜਿਹੇ ਦੇ ਮੱਦੇਨਜ਼ਰ ਉੱਥੇ ਨਾਲ ਲੱਗਦੇ ਜਿਹੜੇ ਖਾਣ ਪੀਣ ਵਾਲੇ ਸਟੋਰ ਨੇ ਜਾਂ ਕਾਫੀ ਸ਼ਾਪਸ ਵਗੈਰਾ ਨੇ, ਉਹਨਾਂ ਦੀ ਛਾਣਬੀਣ ਵੀ ਕੀਤੀ ਜਾ ਰਹੀ ਹੈ। ਸੋ ਕੋਕਿਟਲਮ ਦੇ ਵਿੱਚ ਅੱਜ ਹਾਲਾਤ ਕਾਫੀ ਤਣਾਅਪੂਰਨ ਬਣੇ ਹੋਏ ਨੇ।
ਹੁਣ ਨਜ਼ਰ ਮਾਰਦੇ ਹਾਂ ਐਡਮਿੰਟਨ ਤੋਂ ਕੁਲਮੀਤ ਸਿੰਘ ਸੰਘਾ ਹੋਰਾਂ ਦੀ ਵਿਸ਼ੇਸ਼ ਰਿਪੋਰਟ ਤੇ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇੱਕ ਖਬਰ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ ਐਡਮਿੰਟਨ ਸ਼ਹਿਰ ਤੋਂ। ਦਰਅਸਲ ਗੱਲ ਇਹ ਆ ਕਿ ਐਨਡੀਪੀ ਪਾਰਟੀ ਦੀ ਫੈਡਰਲ ਜਿਹੜੀ ਲੀਡਰਸ਼ਿਪ ਰੇਸ ਆ, ਉਹ ਚੱਲ ਰਹੀ ਹੈ ਜੀ। ਉਹਦੇ ਵਿੱਚ ਤਿੰਨ ਕੈਂਡੀਡੇਟ ਨੇ, ਇੱਕ ਹੈਦਰ ਮੈਕਫਰਸਨ ਜਿਹੜੀ ਆ ਉਹ ਇੱਥੋਂ ਐਡਮਿੰਟਨ ਤੋਂ ਆ ਔਰ ਇੱਕ ਬੀਸੀ ਤੋਂ ਨੇ, ਯੂਨੀਅਨ ਲੀਡਰ ਨੇ ਉਹ ਮਿਸਟਰ ਐਸ਼ਟਨ, ਤੇ ਐਵੀ ਲੂਇਸ ਉਧਰੋਂ ontario ਤੋਂ ਆ। ਸੋ ਇਹ ਤਿੰਨੇ ਲੀਡਰ ਜਿਹੜੇ ਆ ਜੀ ਉਹ ਆਪੋ ਆਪਣੀ ਗੱਲਬਾਤ ਕਰ ਰਹੇ ਨੇ। ਪਰ ਹੁਣ ਹੋਇਆ ਕੀ ਆ ਕਿ ਜਿਹੜੇ ਅਲਬਰਟਾ ਦੇ ਲੀਡਰ ਆ ਐਨਡੀਪੀ ਪਾਰਟੀ ਦੇ ਤੇ ਇੱਥੇ ਵਿਰੋਧੀ ਧਿਰ ਦੇ ਲੀਡਰ ਨੇ ਲੈਜਿਸਲੇਚਰ ਵਿੱਚ ਅਲਬਰਟਾ ਦੇ ਵਿੱਚ ਨਾਹੀਦ ਨੈਂਸੀ, ਉਹਨਾਂ ਨੇ ਅੱਜ ਇੱਕ ਬਿਆਨ ਦਿੱਤਾ। ਉਹ ਕਹਿੰਦੇ, ਉਹ ਬੜਾ ਬਲੰਟ ਮੈਸੇਜ ਦਿੱਤਾ ਜੀ ਉਹਨਾਂ ਨੇ ਫੈਡਰਲ ਐਨਡੀਪੀ ਨੂੰ। ਉਹ ਕਹਿੰਦੇ ਵੀ ਤੁਸੀਂ ਅਲਬਰਟਾ ਲਈ ਸਾਰੀ ਗੱਲਬਾਤ ਜਿਹੜੀ ਆ ਉਹ ਮੈਸ ਅਪ ਨਾ ਕਰੋ। ਹੁਣ ਇਹਦਾ ਮਤਲਬ ਇਹ ਆ ਵੀ ਕਿਉਂਕਿ ਪਿੱਛੇ ਵੀ ਜਦੋਂ ਜਗਮੀਤ ਸਿੰਘ ਹੁਣੀ ਲੀਡਰ ਸੀਗੇ ਤੇ ਰੇਚਲ ਨੋਟਲੀ ਪ੍ਰੋਵਿੰਸ਼ੀਅਲ ਲੀਡਰ ਸੀਗੀ, ਉਸ ਵੇਲੇ ਇਹਨਾਂ ਦੋਨਾਂ ਦੇ ਵਿੱਚ ਕਹਿੰਦੇ ਨੇ ਕਿ ਟੈਨਸ਼ਨ ਰਹੀ ਆ ਪਾਈਪਲਾਈਨਸ ਨੂੰ ਲੈ ਕੇ। ਅਲਬਰਟਾ ਵਾਲੇ ਚਾਹੁੰਦੇ ਆ ਵੀ ਠੀਕ ਆ, ਸਾਨੂੰ ਉਹ ਜਿਹੜੀ ਡਿਵੈਲਪਮੈਂਟ ਆ ਉਹ ਕਰਨੀ ਚਾਹੀਦੀ ਹੈ, at the same time environment ਬਾਰੇ ਵੀ ਸਾਨੂੰ ਜਿਹੜੀਆਂ ਸਟਰੋਂਗ ਪਾਲਿਸੀਜ਼ ਬਣਾਉਣੀਆਂ ਚਾਹੀਦੀਆਂ। ਪਰ ਜਿਹੜੇ ਫੈਡਰਲ ਪੱਖ ਤੋਂ ਜਿਹੜੇ ਜੋ ਵੀ ਗੱਲਬਾਤ ਆਉਂਦੀ ਸੀ ਜੀ, ਉਹ ਇੱਥੇ ਲੋਕਾਂ ਨੂੰ ਜ਼ਿਆਦਾ ਜਿਹੜੇ ਇੱਥੋਂ ਦੇ ਪਬਲਿਕ ਹੈਗੀ ਉਹ ਉਹਨਾਂ ਨੂੰ ਹਜ਼ਮ ਨਹੀਂ ਕਰਦੀ। ਸੋ ਹੁਣ ਜਿਹੜਾ ਐਵੀ ਹੈ ਉੱਥੋਂ ਐਵੀ ਲੂਇਸ, ਹਾਲਾਂਕਿ ਉਹਨਾਂ ਪੈਸੇ ਪਾਰਟੀ ਲਈ ਬੜੇ ਇਕੱਠੇ ਕੀਤੇ ਆਪਣੀ ਲੀਡਰਸ਼ਿਪ ਰੇਸ ਲਈ, ਪਰ ਉਹਨਾਂ ਦਾ ਕਿਹਾ ਜਾ ਰਿਹਾ ਵੀ ਉਹ ਪਾਰਟੀ ਨੂੰ ਆਪਸ ਵਿੱਚ ਜਿਹੜੀ ਉਹਨਾਂ ਦੀ ਫੁੱਟ ਉਹਨਾਂ ਦੀਆਂ ਗੱਲਾਂ ਬਾਤਾਂ ਕਰਕੇ ਵੱਧ ਰਹੀ ਆ। ਨਾਹੀਦ ਨੈਂਸੀ ਹੋਰਾਂ ਨੂੰ ਤਦੇ ਉਹ ਕਹਿੰਦੇ ਵੀ ਜਿਹੜਾ ਵੀ ਸਾਡੇ ਲਈ ਤੁਸੀਂ ਮੁਸ਼ਕਲਾਂ ਨਾ ਖੜੀਆਂ ਕਰੋ, ਕਿਉਂਕਿ ਅਲਬਰਟਾ ਦੇ ਵਿੱਚ ਜਿਸ ਤਰ੍ਹਾਂ ਦੀ ਗਵਰਨਮੈਂਟ ਇਸ ਵੇਲੇ ਡੈਨੀਅਲ ਸਮਿਥ ਹੋਰਾਂ ਦੀ ਆ, ਅਸੀਂ ਉਹਨੂੰ ਗਾਹਾਂ ਅਗਲੀ ਵਾਰੀ ਬਦਲਣਾ ਚਾਹੁੰਦੇ ਆ। ਇਹ ਨਾ ਹੋਵੇ ਕਿ ਤੁਹਾਡੀਆਂ ਜਿਹੜੀਆਂ ਇੱਥੋਂ ਕੀਤੀਆਂ ਹੋਈਆਂ ਗੱਲਾਂ ਜਾਂ ਬਣਾਈਆਂ ਹੋਈਆਂ ਪਾਲਿਸੀਜ਼ ਆ ਉਹ ਸਾਡੇ ਲਈ ਅੜਿੱਕਾ ਬਣ ਜਾਣ। ਜਦੋਂ ਕਿ ਐਵੀ ਲੂਇਸ ਹੋਰੀ ਕਹਿ ਰਿਹਾ ਵੀ ਦੇਖੋ ਸਾਡੀ ਇਹ ਗੱਲ ਨਹੀਂ, ਪਰਿਵਾਰ ਦੇ ਵਿੱਚ ਉਹ ਕਹਿੰਦੇ ਇਦਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ, ਪਾਰਟੀ ਦਾ ਨਾਂ ਹੀ ਡੈਮੋਕ੍ਰੈਟਿਕ ਪਾਰਟੀ ਆ। ਉਹ ਕਹਿੰਦੇ ਵੀ ਜਿਹੜੇ ਵਿਰੋਧ ਜਾਂ ਡਿਫਰੈਂਸਸ ਹੋਣੇ ਵੀ ਜ਼ਰੂਰੀ ਹੁੰਦੇ ਆ, ਪਰ ਮੈਂ ਕਹਿੰਦਾ ਪੂਰੀ ਮਦਦ ਕਰੂੰਗਾ ਵੀ ਨੈਂਸੀ ਹੁਣਾਂ ਨੂੰ ਜਿਤਾਉਣ ਦੀ, ਅਸੀਂ ਚਾਹੁੰਦੇ ਹਾਂ ਵੀ ਉਹ ਜਿੱਤਣ। ਉਧਰ ਐਸ਼ਟਨ ਹੋਰੀ ਕਹਿ ਰਹੇ ਨੇ ਬੀਸੀ ਵਾਲੇ, ਉਹ ਕਹਿੰਦੇ ਵੀ ਦੇਖੋ ਅਸੀਂ ਕੋਈ ਨਹੀਂ ਚਾਹੁੰਦੇ ਵੀ ਕੋਈ ਸਾਨੂੰ ਫੈਡਰਲ ਲੀਡਰ ਆ ਕੇ ਇੱਥੇ ਕੋਈ ਲੈਕਚਰ ਕਰੇ, ਕਿਉਂਕਿ ਜਿਹੜੀਆਂ ਸਰਕਾਰਾਂ ਨੇ ਜਾਂ ਆਪੋਜੀਸ਼ਨ ਪਾਰਟੀਆਂ ਨੇ ਇੱਧਰਲਿਆਂ ਸੂਬਿਆਂ ਵਿੱਚ ਉਹ ਬੜਾ ਵਧੀਆ ਕੰਮ ਕਰ ਕਰ ਰਹੀਆਂ ਨੇ ਆਲਰੇਡੀ। ਸੋ ਹੁਣ ਦੇਖਣ ਵਾਲੀ ਗੱਲ ਹੈ ਜੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਨਾਹੀਦ ਨੈਂਸੀ ਹੋਰਾਂ ਦੀ ਕਹੀ ਹੋਈ ਗੱਲ ਜਾਣੀ ਉਹਦੇ ਤੇ ਕੋਈ ਗੌਰ ਕਰਦੇ ਆ ਜਾਂ ਇਹਨਾਂ ਦਾ ਆਪਸ ਵਿੱਚ ਜੇ ਉਹ ਵੈਰ ਵਿਰੋਧ ਵੱਧਦਾ ਆ ਤੇ ਉਹਦੇ ਨਾਲ ਹੋ ਸਕਦਾ ਵੀ ਅਗਲੀ ਇਲੈਕਸ਼ਨ ਜਿਹੜੀ ਆ ਉਹਦੇ ਵਿੱਚ ਐਨਡੀਪੀ ਪਾਰਟੀ ਨੂੰ ਅਲਬਰਟਾ ਦੇ ਵਿੱਚ ਫੇਰ ਪ੍ਰੋਬਲਮਸ ਆਉਣ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਫਿਲਹਾਲ ਦੇ ਲਈ canada news ਦੇ ਵਿੱਚ ਇੰਨਾ ਹੀ, ਭਲਕੇ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਦੇ ਲਈ ਦਿਓ ਆਗਿਆ ਤੇ ਤੁਸੀਂ ਬਣੇ ਰਹੋ Channel Punjabi ਦੇ ਨਾਲ। ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ Subscribe ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।